ਸੋ ਲੋਹੜੀ ਦਾ ਤਿਉਹਾਰ ਜਿਹੜਾ ਹੈ, ਸਾਡੇ ਵੱਲੋਂ ਵੀ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਲੋਹੜੀ ਦੀਆਂ ਮੁਬਾਰਕਾਂ ਤੇ ਬੇਨਤੀ ਕਰਦੇ ਹਾਂ ਕਿ ਲੋਹੜੀ ਦਾ ਤਿਉਹਾਰ ਜਿਹੜਾ ਹੈ ਸਾਰਿਆਂ ਤੇ ਖੁਸ਼ੀਆਂ ਅਤੇ ਚਾਵਾਂ ਤੇ ਖੇੜਿਆਂ ਵਾਲਾ ਆਏਗਾ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਜਿਹੜੇ ਪਤੰਗਬਾਜ਼ੀ ਦੇ ਸ਼ੌਕੀਨ ਨੇ। ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ। ਸੋ ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਧਰ ਕਿ ਰੌਣਕਾਂ ਲੱਗੀਆਂ ਹੋਈਆਂ ਬਾਜ਼ਾਰਾਂ ਦੇ ਵਿੱਚ। ਪਤੰਗਾਂ ਛੋਟੇ ਤੋਂ ਲੈ ਕੇ ਵੱਡੇ ਤੱਕ ਪਤੰਗਾਂ ਜਿਹੜੀਆਂ ਨੇ ਤੁਹਾਨੂੰ ਮਿਲ ਜਾਣਗੀਆਂ। ਵੱਡੇ ਬਾਜ਼ਾਰ ਭੱਪ ਦੀ ਹੱਟੀ ਬਟਾਲਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਬਟਾਲਾ ਦੇ ਵਿੱਚ ਲੋਹੜੀ ਵੀ ਜਿਹੜੀ ਹੈ ਬੜੀ ਖੁਸ਼ੀਆਂ ਤੇ ਚਾਵਾਂ ਦੇ ਨਾਲ ਮਨਾਈ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਸ਼ਹਿਰ ਦੀਆਂ, ਰੌਣਕਾਂ ਲੱਗੀਆਂ ਹੋਈਆਂ ਨੇ ਤੇ ਬਟਾਲੇ ਦੇ ਵਿੱਚ ਲੋਹੜੀ ਜਿਹੜੀ ਹੈ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ। ਸੋ ਗੱਲਬਾਤ ਕਰਾਂਗੇ, ਉਮਰਾਂ 'ਚ ਕੀ ਰੱਖਿਆ, ਤੁਹਾਨੂੰ ਦੱਸਿਆ ਪਹਿਲਾਂ ਵੀ ਪਚਵੰਜਾ ਸਾਲ ਦੀ ਉਮਰ ਆ, ਪਰ ਅੱਜ ਵੀ ਕਿਤੇ ਨਾ ਕਿਤੇ ਉਹ ਲੋਹੜੀ ਮਨਾਉਂਦੇ ਨੇ ਬੱਚਿਆਂ ਵਾਂਗ। ਗੱਲਬਾਤ ਕਰਦੇ ਆ, ਕੀ ਕਹਿਣਾ ਹੈ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੇ?
ਡਿੰਪਲ ਸ਼ਰਮਾ ਭਾਈ।
ਡਿੰਪਲ ਜੀ, ਕਿੰਨੀ ਉਮਰ ਆ ਤੁਹਾਡੀ?
ਪਚਵੰਜਾ ਸਾਲ ਸਰ।
ਪਚਵੰਜਾ ਸਾਲ ਉਮਰ ਹੈ, ਪਰ ਲੋਹੜੀ ਫਿਰ ਪੂਰੀ ਧੂਮਧਾਮ ਨਾਲ ਮਨਾਉਂਦੇ ਆ।
ਬਿਲਕੁਲ ਜੀ। ਮੈਂ ਕਿਹਾ ਪੂਰੀ ਪੂਰੀ ਜੀ, ਸਮਝ ਲਓ ਕਿ ਸਵੇਰੇ ਚੱਲ ਜਾਣਾ ਕੋਠੇ ਸੱਤ ਵਜੇ ਤੇ ਰਾਤੀ ਸੱਤ ਵਜੇ ਥੱਲੇ ਆਣਾ ਜੀ ਅਸੀਂ।
ਜੀ। ਜੀ।
ਐਡਾ ਸ਼ੌਕ ਹੈ ਗੁੱਡੀ ਦਾ ਸਾਨੂੰ।
ਸੋ ਕਿੰਨਾ ਕੁ ਮਜ਼ਾ ਆਉਂਦਾ ਫਿਰ ਲੋਹੜੀ ਮਨਾਉਣ ਦਾ?
ਭਾਜੀ ਬਹੁਤ ਮਜ਼ਾ। ਭਾਜੀ ਵੇਖੋ, ਇੱਕ ਤਿਉਹਾਰ ਸਾਡਾ ਬਟਾਲੇ ਦਾ ਇਹੀ ਲੋਹੜੀ ਦਾ ਤਿਉਹਾਰ ਹੈਗਾ। ਉਹ ਤਿਉਹਾਰ ਦੇ ਕਾਫੀ ਨੇ, ਪਰ ਜਿਹੜਾ ਇੰਜੋਏ ਵਾਲਾ ਤਿਉਹਾਰ ਆ ਸਾਡਾ ਭਾਜੀ, ਬੱਚਿਆਂ ਤੋਂ ਲੈ ਕੇ ਬੁੱਢਿਆਂ ਤੋਂ ਲੈ ਕੇ ਉਹ ਤੁਹਾਡੇ ਜੇ ਤੱਕ ਇਹੋ ਤਿਉਹਾਰ ਭਾਜੀ ਲੋਹੜੀ ਦਾ ਕਿ ਸਵੇਰੇ ਚਲੇ ਜਾ ਤੇ ਰਾਤੀ ਥੱਲੇ ਆਈਦਾ ਜੀ।
ਸੋ ਪਹਿਲੀ ਲੋਹੜੀ 'ਚ ਤੇ ਹੁਣ ਦੀ ਲੋਹੜੀ 'ਚ ਕੀ ਅੰਤਰ ਹੈ?
ਭਾਜੀ ਅੰਤਰ ਬਸ ਇੱਕੋ ਕੰਮ ਖਰਾਬ ਹੋਇਆ ਰਿਹਾ ਬਸ ਭਾਜੀ, ਚਾਈਨਾ ਡੋਰ ਦਾ। ਬਾਕੀ ਅਸੀਂ ਕਹਿੰਦੇ ਆ ਪ੍ਰਸ਼ਾਸਨ ਨੂੰ ਕਿ ਇਹ ਬੰਦ ਹੋ ਜੇ ਤੇ ਦੂਜੀ ਡੋਰ ਆ ਜੇ ਧਾਗੇ ਵਾਲੀ, ਉਹਨਾਂ ਹੋਰ ਮਜ਼ਾ ਆਏਗਾ। ਜਿਹੜੇ ਕਈ ਲੋਕੀ ਨਹੀਂ ਚੜਾਉਂਦੇ ਪਏ ਗੁੱਡੀ ਇਸ ਟਾਈਮ, ਉਹ ਕਹਿੰਦੇ ਪਏ ਨੇ ਯਾਰ ਚਾਈਨਾ ਡੋਰ ਤੇ ਗੁੱਡੀ ਨਹੀਂ ਚੜਾਉਣੀ, ਗੁੱਡੀ ਚੜਾਉਣੀ ਹੈ ਡੋਰ ਤੇ ਚੜਾਉਣੀ ਹੈ। ਤੇ ਮੈਂ ਪ੍ਰਸ਼ਾਸਨ ਕੋਲ ਸਖਤੀ ਕਰ ਰਿਹਾ ਤੇ ਮੈਨੂੰ ਉਮੀਦ ਹੈ ਕਿ ਅਗਲੇ ਸਖਤੀ ਹੋਰ ਜ਼ਿਆਦਾ ਹੋ ਜਾਏਗੀ ਤੇ ਡੋਰ ਦੇ ਡੋਰ ਨਾਲ ਗੁੱਡੀ ਚੜ੍ਹੇ ਕਰੇਗੀ।
ਜੀ। ਸੋ ਉਮਰ ਤੁਹਾਡੀ ਪਚਵੰਜਾ ਸਾਲ ਹੈ, ਪਰ ਅੱਜ ਵੀ ਕਿਤੇ ਨਾ ਕਿਤੇ ਸਮਾਈਲ ਬੜੀ ਹੈ ਤੇ ਲੋਹੜੀ ਲਾਗੇ ਆ ਗਈ ਤੇ ਤੁਸੀਂ ਵੀ ਖਰੀਦਦਾਰੀ ਕਰਨ ਆਏ ਹੋ ਫਿਰ ਲੋਹੜੀ ਦੀ?
ਉਹ ਮੈਂ ਕਿਹਾ ਜਨਾਬ, ਮੈਂ ਨਾ ਦੁਕਾਨ ਖੋਲੀ ਜੇ ਆ ਭਾਬੀ ਤੁਹਾਡੀ ਨੇ ਮੈਨੂੰ ਲਿਸਟ ਦਿੱਤੀ ਜੇ।
ਜੀ। ਜੀ।
ਆ ਕਹਿੰਦੇ ਆ ਪਹਿਲਾਂ ਗੁੱਡੇ ਲੈ ਕੇ ਆਓ ਭਾਪਾ ਦੀ ਹੱਟੀ ਤੋਂ, ਉੱਥੇ ਆਓ ਗੁੱਡੇ ਲੈ ਕੇ ਆਓ।
ਜੀ ਜੀ।
ਐ ਉਹਨਾਂ ਦੀ ਦੁਕਾਨ ਤੇ ਖੜਾ ਜੀ, ਮੈਂ ਭਾਪਾ ਦੀ ਹੱਟੀ ਹੈ, ਗੁੱਡੇ ਲੈਣ ਵਾਸਤੇ ਆਇਆ ਜੇ ਤੇ ਨਾਲ ਵਿੱਚ ਸਮਾਨ ਦੂਜਾ ਵੀ ਸਾਡਾ ਆਪਣੇ ਭਾਈ ਚਾਹੀਦਾ ਨਾ, ਤੜਕੇ ਤੜਕੇ ਸਵਾਰ ਫਿਰ ਤੁਹਾਡੇ ਬਾਅਦ ਲੋਹੜੀ ਦੇ ਕੋਠੇ ਚੜ੍ਹਨਾ ਹੁੰਦਾ, ਉਹ ਵੀ ਸਮਾਨ ਅਸੀਂ ਲੈਣ ਜਾ ਰਹੇ ਆ।
ਜੀ। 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 ਜੀ ਜੀ ਜੀ। ਜੀ। ਸੋ ਪਤੰਗਬਾਜ਼ੀ ਦਾ ਬੜਾ ਸ਼ੌਂਕ ਹੈ ਤੇ ਕੋਈ ਅਹ, ਜਿਹੜੀ ਪਤੰਗਬਾਜ਼ੀ ਹੁੰਦੀ ਹੈ ਤੇ ਬਾਹਰੋਂ ਵੀ ਕੋਈ ਸੱਜਣ ਮਿੱਤਰ ਆਉਂਦੇ ਨੇ ਬਟਾਲੇ ਕਿ ਜਾਂ ਕਿੱਦਾਂ?
ਹਾਂਜੀ। ਨਹੀਂ ਭਾਜੀ, ਸੱਜਣ ਮਿੱਤਰ Canada, America, England, Italy, Spain, France, ਹਰ ਮੁਲਕ ਤੋਂ ਆਏ ਨੇ। ਇੱਥੋਂ ਤੱਕ ਮੇਰਾ ਬੇਟਾ ਆਇਆ ਭਾਜੀ ਕੈਨੇਡਾ ਤੋਂ ਲੋਹੜੀ ਮਨਾਉਣ ਵਾਸਤੇ ਆਇਆ ਜੇ।
ਜੀ, ਲੋਹੜੀ ਮਨਾਉਣ ਵਾਸਤੇ।
ਉਹ ਪਿਛਲੇ ਸਾਲ ਵੀ ਆਏ ਤੇ ਹੁਣ ਵੀ ਆਏ ਜੇ। ਉਹ ਕਹਿੰਦਾ ਪਾਪਾ ਲੋਹੜੀ ਮਨਾਉਣੀ ਤੇ ਬਟਾਲੇ ਦੀ ਹੀ ਮਨਾਉਣੀ ਜੇ।
ਜੀ। ਸੋ ਬੇਟੇ ਦੇ ਨਾਲ ਕੋਈ ਉਹਦੇ ਸੱਜਣ ਮਿੱਤਰ ਵੀ ਆਏ ਨੇ?
ਬਿਲਕੁਲ, ਉਹਦੇ ਨਾਲ ਉਹਦੇ ਅੱਠ ਫਰੈਂਡ ਆਏ ਜੇ ਬੇਟੇ ਨਾਲ, ਉਹ ਗੁੱਡੀ ਕਾਈਟ ਚੜਾਉਣ ਵਾਸਤੇ ਆਏ ਜੇ, ਸਪੈਸ਼ਲ ਆਏ ਜੇ।
ਜੀ। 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 ਜੀ।
ਉਹ ਲੋਹੜੀ ਵਾਲੇ ਦਿਨ ਉਹਨਾਂ ਨੇ ਚੜ੍ਹਨਾ ਜੀ ਕੋਠੇ ਤੇ, ਇੱਧਰ ਮੇਰੇ ਫਰੈਂਡ ਵੀ ਆਣੇ ਜੇ ਤੇ ਪੂਰੇ ਕੋਠੇ ਰੌਣਕ ਲੱਗਦੀ ਜੇ।
ਜੀ। ਸੋ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਲੋਹੜੀ ਮਨਾਉਂਦੇ?
ਡੀਜੇ ਡੀਜੇ ਲੱਗਾ ਹੁੰਦਾ ਜੇ, ਪੂਰਾ ਇੰਜੋਏ ਹੁੰਦਾ ਭਾਜੀ। ਬਸ ਮੈਂ ਭਰਾਵਾਂ ਨੂੰ ਆਪਣੇ ਇਹ ਬੇਨਤੀ ਕਰਨਾ ਕਿ ਲੋਹੜੀ ਦਾ ਇੰਜੋਏ ਕਰੋ, ਲੋਹੜੀ ਨੂੰ ਖਰਾਬ ਨਹੀਂ ਕਰਨਾ। ਐ ਕਿਸੇ ਦੀ ਗੁੱਡੀ ਕੱਟ ਗਈ, ਕੋਈ ਹੱਥ ਮਾਰ ਗਿਆ ਨਾ, ਇੰਜੋਏ ਕਰੋ, ਸਾਲ ਭਰ ਦਾ ਐ ਮਜ਼ਾ ਲਓ ਪੂਰਾ ਤੁਸੀਂ।
ਰਾਤ ਬਾਰੇ ਦੱਸੋ ਜੀ, ਰਾਤ ਨੂੰ ਕਿਹੜੀ ਫਿਰ ਸਜਾਵਟ ਹੁੰਦੀ ਹੈ ਤੇ ਰਾਤ ਨੂੰ ਕਿਹੜੀ ਪਤੰਗ ਉਡਾਈ ਜਾਂਦੀ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਰਾਤੀ ਭਾਜੀ ਲੋਹੜੀ ਦੇ ਇੱਕ ਦਿਨ ਪਹਿਲਾਂ ਬਾਰਾਂ ਤਰੀਕ ਨੂੰ, ਤੇਰਾਂ ਨੂੰ ਲੋਹੜੀ ਹੁੰਦੀ ਹੈ, ਰਾਤੀ ਵਾਈਟ ਗੁੱਡੀਆਂ ਉੱਡਦੀਆਂ ਜੇ, ਸਪੈਸ਼ਲ ਲੋਕੀ ਉਹ ਵੇਖਣ ਵਾਸਤੇ ਆਉਂਦੇ ਜੇ।
ਜੀ ਜੀ।
ਸਾਰਾ ਸਮਾਨ ਵਾਈਟ ਵਾਈਟ ਹੋਇਆ ਹੁੰਦਾ ਜੀ ਤੇ ਸਪੈਸ਼ਲ ਲੋਕੀ ਵੇਖਦੇ ਵਾਈਟ ਆ ਨਾ।
ਜੀ।
ਅੱਜ ਕੱਲ੍ਹ ਕਾਈਟ ਬੜੀ ਚੱਲ ਪਈਆਂ ਨੇ, ਉਹ ਲਾਈਟਾਂ ਵਾਲੀਆਂ ਕਾਈਟਾਂ ਵੀ ਚੱਲ ਪਈਆਂ ਜੀ, ਉਹ ਕੁੱਪ ਬੜੇ ਉੱਡਦੇ ਜੇ।
ਹਾਂਜੀ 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 ਜੀ
ਮੈਂ ਕਿਹਾ ਇੰਨਾ ਇੰਜੋਏ ਕਰਦੇ ਲੋਕੀ, ਮੈਂ ਕਿਹਾ ਲੋਹੜੀ ਦਾ ਜ਼ਿਆਦਾ ਰਾਤੀ ਨੂੰ ਇੰਜੋਏ ਕਰ ਦਿੰਦੇ ਲੋਕੀ ਬਾਰਾਂ ਤਰੀਕ ਨੂੰ ਇੰਨਾ ਕਰਦੇ ਜੇ।
ਜੀ ਜੀ ਜੀ। ਸੋ ਗੱਲਬਾਤ ਕੀਤੀ ਹੈ ਜੀ, ਬਾਹਰੋਂ ਉਹਦੇ ਸੱਜਣ ਮਿੱਤਰ ਆਏ ਨੇ, ਉਮਰ ਪਚਵੰਜਾ ਸਾਲ ਆ, ਪਰ ਉਹਨਾਂ ਦਾ ਬੇਟਾ ਜਿਹੜਾ ਹੈ ਬਾਹਰ ਫੋਰਨ ਤੋਂ ਆਇਆ ਵਾ ਤੇ ਨਾਲ ਦੀ ਨਾਲ ਉਹਦੇ ਸੱਜਣ ਮਿੱਤਰ ਫਰੈਂਡ ਵੀ ਆਏ ਨੇ ਸਪੈਸ਼ਲ ਪਤੰਗ ਉਡਾਉਣ ਵਾਸਤੇ ਬਟਾਲਾ ਦੀ ਧਰਤੀ ਤੇ। ਸੋ ਇੱਕ ਨੰਬਰ ਦੀ ਲੋਹੜੀ ਜਿਹੜੀ ਮਨਾਈ ਜਾਂਦੀ ਹੈ ਬਟਾਲਾ ਦੇ ਵਿੱਚ। ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ ਜਿਹੜੇ ਪਤੰਗਬਾਜ਼ੀ ਦੇ ਸ਼ੌਕੀਨ ਨੇ। ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਕਾਰ ਜੀ, ਲਾਲੀ ਜੀ।
ਲਾਲੀ ਜੀ, ਬਹੁਤ ਬਹੁਤ ਮੁਬਾਰਕਾਂ ਐਡਵਾਂਸ ਦੇ ਵਿੱਚ ਲੋਹੜੀ ਦੀਆਂ ਤੁਹਾਨੂੰ। ਤੇ ਕਿੱਦਾਂ ਫਿਰ ਦੇਖਦੇ ਕਿ ਉਮਰਾਂ 'ਚ ਕੀ ਰੱਖਿਆ, ਤੁਸੀਂ ਵੀ ਕਿਤੇ ਨਾ ਕਿਤੇ ਪਤੰਗਬਾਜ਼ੀ ਕਰਦੇ ਹੋ, ਤੇ ਪਹਿਲੀ ਲੋਹੜੀ 'ਚ ਤੇ ਹੁਣ ਦੀ ਲੋਹੜੀ 'ਚ ਕੀ ਅੰਤਰ ਹੈ?
ਦੇਖੋ, ਸਭ ਤੋਂ ਪਹਿਲਾਂ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਜੀ।
ਲੋਹੜੀ ਪਹਿਲੀ ਜਿਹੜੀ ਲੋਹੜੀ ਸੀ, ਉਹ ਲੋਹੜੀ ਦਾ ਕਰੇਜ ਕੁਝ ਹੋਰ ਸੀ। ਅੱਜ ਲੋਹੜੀ ਦਾ ਕਰੇਜ ਸ਼ੌਂਕ ਤੇ ਹੈਗਾ, ਲੇਕਿਨ ਉਹ ਮਜ਼ਾ ਨਹੀਂ ਰਹਿ ਗਿਆ, ਕਿਉਂਕਿ ਚਾਈਨਾ ਡੋਰ ਨੇ ਲੋਹੜੀ ਦਾ ਸਾਰਾ ਮਜ਼ਾ ਖਤਮ ਕਰਤਾ। ਪਹਿਲਾਂ ਡੋਰ ਲਵਾਉਣ ਦਾ ਇੱਕ ਬਹੁਤ ਮਜ਼ਾ ਹੁੰਦਾ ਸੀ, ਕਰੇਜ ਹੁੰਦਾ ਸੀ। ਡੋਰ ਲੈਣੀ ਪਹਿਲਾਂ, ਉਹ ਜਿਹੜੇ ਨੜੇ ਹੁੰਦੇ ਨੇ ਉਹ ਬਾਜ਼ਾਰੋਂ ਲੈਣੇ, ਫਿਰ ਡੋਰ ਵਾਲੇ ਕੋਲ ਜਾਣਾ, ਲਵਾਉਣ ਜਾਣਾ, ਉਹਦੇ ਜਾ ਤਰਲੇ ਮਾਰਨੇ, ਉਹਨੇ ਫਿਰ ਡੋਰ ਲਾ ਕੇ ਦੇਣੀ, ਅਸੀਂ ਡੋਰ ਲੈ ਕੇ ਆਣੀ। ਉਹ ਜਿਹੜਾ ਕਰੇਜ ਆ ਉਹ ਖਤਮ ਹੋ ਗਿਆ।
ਜੀ
ਚਾਈਨਾ ਡੋਰ ਜਿਹੜੀ ਹੈ ਇਹ ਸਾਡੇ ਵਾਸਤੇ ਖਤਰਨਾਕ ਹੈ, ਛੋਟੇ ਛੋਟੇ ਜੀਵ ਜੰਤੂ ਨੇ ਉਹਨਾਂ ਵਾਸਤੇ ਖਤਰਨਾਕ ਹੈ। ਮੈਂ ਅਪੀਲ ਕਰਾਂਗਾ ਵੀ ਚਾਈਨਾ ਡੋਰ ਦਾ ਕਮ ਸੇ ਕਮ ਚਾਈਨਾ ਡੋਰ ਦਾ ਬਹਿਸ਼ਕਾਰ ਕਰੋ।
ਜੀ। ਸੋ ਕਹਿੰਦੇ ਨੇ ਕਿ ਪਹਿਲਾਂ ਜਦੋਂ ਉੱਥੇ ਡੋਰ ਵਾਲੇ ਤਾਂ ਰਸ਼ ਬੜਾ ਹੁੰਦਾ ਸੀਗਾ ਤੇ ਘਰੇ ਵੀ ਮੰਜੀ ਪੁੱਠੀ ਕਰਕੇ ਉਹਦੇ ਤੇ ਵੀ ਉਹ ਜਿਹੜਾ ਡੋਰ ਲਾਈ ਜਾਂਦੀ ਹੈ।
ਔਰ ਬਿਲਕੁਲ ਜੀ, ਅਸੀਂ ਛੋਟੇ ਹੁੰਦਿਆਂ ਬਿਲਕੁਲ ਇਦਾਂ ਕਰਦੇ ਸੀ, ਡੋਰ ਲਗਾਉਂਦੇ ਸੀ, ਘਰ ਹੀ ਘਰ ਲਗਾ ਲਈ ਸੀ ਦੋ, ਮਤਲਬ ਇਦਾਂ ਪੇਚਕਸ ਕੰਧ ਠੋਕ ਲਏ ਜਾਂ ਮੰਜੀ ਦੇ ਆਲੇ ਦੁਆਲੇ ਲਗਾ ਲਈ ਡੋਰ।
ਜੀ।
ਬਚਪਨ ਸੀ, ਉਹ ਲਵਾਉਂਦੇ ਸੀ, ਲਗਾਉਂਦੇ ਸੀ। ਫਿਰ ਥੋੜ੍ਹੇ ਵੱਡੇ ਹੋਏ, ਫਿਰ ਡੋਰ ਲੱਗਣ ਲੱਗਣ ਲੱਗ ਗਈ। ਲੇਕਿਨ ਬਟਾਲਾ ਦੀ ਜਿਹੜੀ ਲੋਹੜੀ ਹੈ ਉਹ ਇੰਨੀ ਕੁ ਮਹੱਤਵਪੂਰਨ ਹੈ ਕਿ ਤੁਸੀਂ ਆ ਕੇ ਪਰਸੋਂ ਦੇਖਿਓ, ਹਰ ਛੱਤ ਦੇ ਉੱਪਰ, ਘਰ ਦੇ ਅੰਦਰ ਕੋਈ ਨਹੀਂ ਹੋਏਗਾ, ਬਾਜ਼ਾਰ ਬੰਦ ਹੋਣਗੇ, ਕਲੋਜ਼ ਹੋਣਗੇ ਬਾਜ਼ਾਰ, ਬਾਜ਼ਾਰ ਬੰਦ ਹੋਣਗੇ, ਘਰਾਂ ਦੇ ਅੰਦਰ ਕੋਈ ਨਹੀਂ ਹੋਏਗਾ, ਸਭ ਛੱਤ ਉੱਪਰ ਹੋਣਗੇ। ਹਰ ਛੱਤ ਦੇ ਉੱਪਰ ਹਰ ਮੁਹੱਲੇ 'ਚ ਇੱਕ ਦੋ ਕਿਤੇ ਡੀਜੇ ਲੱਗੇ ਹੋਣਗੇ। ਤੁਸੀਂ ਅੱਜ ਸ਼ਹਿਰ ਚੱਲ ਜਾਓ, ਤੁਹਾਨੂੰ ਪੂਰੇ ਸ਼ਹਿਰ ਦੇ ਵਿੱਚ ਕਿਤੇ ਡੀਜੇ ਨਹੀਂ ਮਿਲੇਗਾ, ਕਿਤੇ ਕੋਈ ਢੋਲ ਨਹੀਂ ਮਿਲੇਗਾ। ਲੋਹੜੀ ਦਾ ਇੰਨਾ ਕਰੇਜ ਹੈ, ਲੋਕੀ ਲੋਹੜੀ ਪਾਉਂਦੇ ਨੇ, ਲੋਕੀ ਮਤਲਬ ਬੱਚਿਆਂ ਦੀਆਂ ਵਿਆਹ ਦੀਆਂ, ਸ਼ਾਦੀਆਂ ਦੀਆਂ, ਕੁੜੀ ਜੰਮੀ ਦੀਆਂ, ਮੁੰਡੇ ਜੰਮੇ ਦੀਆਂ ਲੋਹੜੀਆਂ ਪਾਉਂਦੇ ਨੇ। ਔਰ ਲੋਹੜੀ ਦਾ ਬੜਾ ਮਹੱਤਵਪੂਰਨ ਤਿਉਹਾਰ ਸੀ, ਲੇਕਿਨ ਚਾਈਨਾ ਡੋਰ ਨੇ ਉਹ ਉਹ ਤਿਉਹਾਰ ਖਤਮ ਕਰਤਾ ਉਹਦਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੋ ਹੀ ਹੈ ਕਿ ਸਰਕਾਰ ਸਖਤੀ ਕਰ ਰਹੀ ਹੈ, ਸਰਕਾਰ ਨੂੰ ਸਖਤੀ ਥੋੜ੍ਹੀ ਹੋਰ ਕਰਨੀ ਚਾਹੀਦੀ ਹੈ, ਧਾਰਾ ਇਹਦੇ ਵਿੱਚ ਵੱਧ ਲਗਾਉਣੀ ਚਾਹੀਦੀ ਹੈ। ਜਿਹਦੇ ਕੋਲ ਡੋਰ ਫੜੀ ਹੈ ਉਹਦੀ ਥਾਣੇ ਜ਼ਮਾਨਤ ਨਹੀਂ ਹੋਣੀ ਚਾਹੀਦੀ, ਉਹ ਤੇ ਕਮ ਸੇ ਕਮ ਦਫਾ ਤਿੰਨ ਸੌ ਸੱਤ ਲੱਗਣੀ ਚਾਹੀਦੀ ਹੈ ਇਰਾਦਾ ਕਤਲ ਦਾ, ਕਿਉਂਕਿ ਡੋਰ ਜਾਨਲੇਵਾ, ਉਹਦੇ ਨਾਲ ਕਾਫੀ ਮਤਲਬ ਲੋਕੀ ਇੰਜਰਡ ਹੋ ਚੁੱਕੇ ਨੇ, ਕਈ ਡੈਥ ਹੋ ਚੁੱਕੀ ਹੈ।
ਜੀ।
ਸੋ ਗੱਲਬਾਤ ਕੀਤੀ ਆਪਾਂ ਕਸਟਮਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਕਸਟਮਰ ਵੀ ਇੱਥੇ ਪਤੰਗਾ ਲੈਣ ਵਾਸਤੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਸੋ ਪਤੰਗਾ ਖਰੀਦਣ ਵਾਸਤੇ ਆਏ ਨੇ ਜਿਹੜੇ ਪਤੰਗਬਾਜ਼ੀ ਦੇ ਸ਼ੌਕੀਨ ਨੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਹਰ ਇੱਕ ਤਰ੍ਹਾਂ ਦੀ ਪਤੰਗ ਕਢਾਉਂਦੇ ਪਏ ਨੇ, ਕਸਟਮਰ ਪਹੁੰਚੇ ਨੇ ਇੱਥੇ ਤੇ ਬੜਾ ਲੋਹੜੀ ਦਾ ਕਰੇਜ਼ ਹੈ। ਬਟਾਲਾ ਦੀ ਜਿਹੜੀ ਲੋਹੜੀ ਏ ਬੜੀ ਧੂਮ-ਧਾਮ ਦੇ ਨਾਲ ਜਿਹੜੀ ਏ ਮਨਾਈ ਜਾਂਦੀ ਹੈ। ਗੱਲਬਾਤ ਕਰਦੇ ਹਾਂ ਪਹਿਲਾਂ। ਭਾਈ ਨਮਸਕਾਰ ਜੀ, ਕੀ ਨਾਮ ਜੀ, ਕਿੱਥੋਂ ਆਏ ਜੀ ਭਾਜੀ?
ਨਮਸਕਾਰ ਸਰ। ਮੈਂ ਮੈਂ ਜੈਂਤੀਪੁਰ ਦਾ।
ਜੈਂਤੀਪੁਰੋਂ ਆਏ ਜੇ।
ਹਾਂਜੀ।
ਫਿਰ ਕਿੱਦਾਂ ਦਾ ਤਿਉਹਾਰ ਮਨਾਇਆ ਜਾਂਦਾ ਲੋਹੜੀ ਦਾ? ਬਟਾਲਾ ਸ਼ਹਿਰ ਕਹਿੰਦੇ ਬੜੀ ਵਧੀਆ ਲੋਹੜੀ ਮਨਾਈ ਜਾਂਦੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਬਹੁਤ ਵਧੀਆ ਬਣਾਈ ਜਾਂਦੀ ਸਰ। ਮੈਸੇਜ ਇਹ ਹੈ ਵੀ ਗੁੱਡੀਆਂ ਗੱਡੀਆਂ ਚੜਾਓ, ਨਜ਼ਾਰੇ ਲਓ ਤੇ ਫੁੱਲ ਇੰਜੋਏ ਕਰੋ ਆਪਣਾ।
ਜੀ ਜੀ। ਸੋ ਹੋਰ ਵੀ ਨੇ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਮੇਰਾ ਨਾਮ ਗੁਰਤੇਜ ਸਿੰਘ ਜੀ।
ਗੁਰਤੇਜ ਸਿੰਘ ਜੀ, ਤੁਸੀਂ ਕਿੱਥੋਂ ਆਏ ਜੀ?
ਅਸੀਂ ਅ, ਅਮ, ਜੈਂਤੀਪੁਰ ਤੋਂ।
ਜੈਂਤੀਪੁਰ ਤੋਂ ਆਏ ਹੋ, ਪਤੰਗਾ ਲੈਣ ਆਏ ਹੋ ਬਟਾਲੇ ਸਪੈਸ਼ਲ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਲੋਹੜੀ ਦਾ ਤਿਉਹਾਰ ਕਿੱਦਾਂ ਮਨਾਉਣਾ ਚਾਹੀਦਾ?
ਆਂਦਾ ਸਭ ਤੋਂ ਵਧੀਆ ਹੀ ਲੋਹੜੀ ਦਾ ਤਿਉਹਾਰ ਆ ਤੇ ਹੋਰ ਕੀ ਤਿਉਹਾਰ ਹੀ ਨਹੀਂ ਆ ਜੀ।
ਨਹੀਂ, ਕਿੱਦਾਂ ਮਨਾਉਣਾ ਚਾਹੀਦਾ ਪਿਆਰ ਪ੍ਰੇਮ ਦੇ ਨਾਲ?
ਪਿਆਰ ਪ੍ਰੇਮ ਦੇ ਨਾਲ ਐ ਯਾਰਾਂ ਦੋਸਤਾਂ ਨੂੰ ਲਾਗੇ ਸੱਦੋ ਜਾਂ ਕਹੋ ਪੇਚਾ ਲਾ।
ਜੀ
ਹਾਂਜੀ ਹਾਂਜੀ, ਐ ਪੂਰੇ ਤਿਉਹਾਰ ਦਾ ਅਸੀਂ ਪਤੰਗਾਂ ਲੈਣ ਆਏ ਆ, ਵਧੀਆ ਵਧੀਆ ਡਿਜ਼ਾਈਨ ਦੀਆਂ ਪਤੰਗਾਂ ਨੇ ਇਹਨਾਂ ਕੋਲ।
ਜੀ। ਸੋ ਫਿਰ ਕਿੱਦਾਂ ਫਿਰ ਤੇਰਾਂ ਤਰੀਕ ਨੂੰ ਹੋਣਾ, ਉਹ ਗਈ ਆ ਫਿਰ।
ਆ ਗਈ ਪੂਰੀ।
ਹਾਂ ਲਓ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਪਤੰਗਾ ਬੜੇ ਪਿਆਰ ਦੇ ਨਾਲ ਉਡਾਓ ਤੇ ਪਿਆਰ ਦੇ ਨਾਲ ਲੋਹੜੀ ਮਨਾਓ, ਤੇ ਜਿੱਦਾਂ ਬੜਕਾਂ ਵੱਜਦੀਆਂ ਨੇ ਨਾ, ਬੜਕਾਂ ਵੱਜਦੀਆਂ ਨੇ, ਉਹ ਗਈ ਆ ਤੇ ਉਹ ਵੱਢਤੀ ਆ, ਐਦਾਂ ਹੀ ਤੇਰਾਂ ਤਰੀਕ ਨੂੰ ਹੋਣਾ ਤੇ ਬੜੇ ਪਿਆਰ ਦੇ ਨਾਲ ਲੋਹੜੀ ਮਨਾਓ। ਆਪਾਂ ਗੱਲਬਾਤ ਵੀ ਕਰਾਂਗੇ ਭੱਪ ਦੇ ਨਾਲ, ਜਿਨ੍ਹਾਂ ਦੀ ਦੁਕਾਨ ਤੇ ਆਪਾਂ ਪਹੁੰਚੇ ਹਾਂ। ਸੋ ਗੱਲਬਾਤ ਕਰਾਂਗੇ ਭੱਪ ਭੱਪ ਦੀ ਹੱਟੀ ਵੱਡੇ ਬਾਜ਼ਾਰ ਦੇ ਵਿੱਚ ਹੈ ਤੇ ਗੁੱਡੀਆਂ ਛੋਟੀਆਂ ਤੋਂ ਲੈ ਕੇ ਵੱਡੀਆਂ ਤੱਕ ਗੁੱਡੀਆਂ ਜਿਹੜੀਆਂ ਤੇ ਮਿਲ ਜਾਂਦੀਆਂ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ। ਸੋ ਨਮਸਕਾਰ ਭਾਜੀ, ਕੀ ਨਾਮ ਜੇ?
ਨਮਸਕਾਰ ਜੀ। ਭਾਪੋ ਜੀ।
ਭੱਪ ਜੀ, ਕਿੱਦਾਂ ਦਾ ਫਿਰ ਸਵੇਰ ਤੋਂ ਹੀ ਅੱਜ ਫਿਰ ਰੌਣਕਾਂ ਲੱਗੀਆਂ ਹੋਈਆਂ ਨੇ ਬਾਜ਼ਾਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਜੀ ਅਸੀਂ ਕਹਿੰਦੇ ਹਾਂ ਕਿ ਮਤਲਬ ਆਰਾਮ ਨਾਲ ਆਪਣੇ ਜਿਹੜੀ ਡੋਰ ਜਿਹੜੀ ਹੈ ਸਿੰਪਲ ਚੱਲਣੀ ਚਾਹੀਦੀ ਹੈ।
ਅੱਗੇ ਆਇਆ
ਸਿੰਪਲ ਡੋਰ ਦਾ ਬਹੁਤ ਵਾਧਾ ਹੁੰਦਾ ਹੈ ਤੇ ਔਰ ਕਾਈਟ ਦਾ ਦਿਨੋਂ ਦਿਨ ਸ਼ੌਕ ਜਿਹੜਾ ਵੱਧਦਾ ਪਿਆ ਵਾ। ਵੱਡੇ ਬਾਜ਼ਾਰ ਭੱਪ ਦੀ ਹੱਟੀ ਹੈ, ਨਜ਼ਦੀਕ ਸ੍ਰੀ ਗੁਰਦੁਆਰਾ ਡੇਰਾ ਸਾਹਿਬ ਦੇ ਕੋਲ।
ਜੀ।
ਸਾਡੀ ਦੁਕਾਨ ਤੋਂ ਵਧੀਆ ਵੈਰਾਈਟੀ ਮਿਲਦੀ ਹੈ। ਸਾਰੇ ਉਡਾਣ ਵਾਲੇ ਮੁੰਡੇ ਇੱਥੇ ਆਉਂਦੇ ਆ। ਦੁਕਾਨਦਾਰ ਦੀ ਸੇਲ ਸਾਡੀ ਕੋਈ ਨਹੀਂ ਹੈਗੀ, ਦੁਕਾਨਦਾਰ ਨਜ਼ਦੀਕੀ ਕਰਦੇ ਆ। ਸਾਡੀ ਦੁਕਾਨ ਦਾ ਇੱਕ ਵਾਧਾ ਵਾ ਕਿ ਬਾਜ਼ਾਰ ਕਿਸੇ ਵੀ ਤੁਸੀਂ ਦੁਕਾਨ 'ਤੇ ਚੱਲ ਜਾਓ, ਗੁੱਡੀਆਂ ਵਾਲੀ ਦੁਕਾਨ 'ਤੇ, ਤੁਹਾਨੂੰ ਗੁੱਡੀ ਨੂੰ ਹੱਥ ਨਹੀਂ ਲਾਉਣ ਦੇਣਗੇ। ਉਹ ਪੁੱਛਣਗੇ ਇੱਕ ਦਰਜਨ ਦੋ ਸੌ ਚਾਲੀ ਰੁਪਈਏ, ਇੱਕ ਦਰਜਨ, ਇਹ ਇੱਕ ਦੋ ਤਿੰਨ ਥੱਦੀਆਂ ਆਪਣੇ ਆਪ ਲਾਉਣਗੇ। ਸਾਨੂੰ ਕਹਿੰਦਾ ਗਾਹਕ ਇੱਕ ਦਰਜਨ ਲਾ ਦਿਓ, ਅਸੀਂ ਕਹਿੰਦੇ ਆਪਣੀ ਮਰਜ਼ੀ ਦੇ ਡਿਜ਼ਾਈਨ ਲਾਓ ਤੁਸੀਂ।
ਭੱਪ ਜੀ, ਵੱਡੇ ਜਿਹੜੇ ਗੁੱਡੇ ਲਾਏ ਹੋਏ ਆ, ਕਿੰਨੇ ਕਿੰਨੇ ਦਾ ਇਹ
ਇਹ ਤਿੰਨ ਸੌ ਦਾ, ਚਾਰ ਸੌ ਦਾ, ਪੰਜ ਸੌ ਦਾ, ਅੱਠ ਸੌ ਦਾ, ਪੰਦਰਾਂ ਸੌ ਦੀ ਪਤੰਗ ਤੱਕ ਵਿਕ ਜਾ।
ਜੀ ਵਿਕ ਜਾਂਦੇ ਫਿਰ?
ਮਹਾਰਾਜ, ਕਿਸੇ ਟਾਈਮ 'ਤੇ ਸਾਡੇ ਵੇਲੇ ਛੋਟੇ ਤੋਂ ਛੋਟਾ ਗੁੱਡਾ ਉੱਡਦਾ ਸੀ, ਹੁਣ ਨਿੱਕਾ ਮੁੰਡਾ ਵੀ ਵੱਡੇ ਤੋਂ ਵੱਡਾ ਗੁੱਡਾ ਲੈਂਦਾ ਵਾ।
ਜੀ ਵੱਡੇ
ਔਰ ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਸਾਡੇ ਕੋਲ ਹੁੰਦੀ ਹੈ। ਗੁੱਡੀ ਏ ਵਨ ਸਾਡੀ ਦੁਕਾਨ ਸਭ ਤੋਂ ਅਖੀਰ 'ਤੇ ਆ, ਭੱਪ ਦੀ ਹੱਟੀ। ਗਾਹਕ ਤੁਹਾਡੀ ਦਇਆ ਨਾਲ ਆਉਂਦਾ, ਆਪਣੀ ਮਰਜ਼ੀ ਦੀ ਗੁੱਡੀ ਲੈ ਕੇ ਜਾਂਦਾ। ਸਭ ਤੋਂ ਵੱਧ ਇਹੋ ਹੀ ਹੈ ਕਿ ਆਪਣੀ ਮਰਜ਼ੀ ਦੀ ਚੁਆਇਸ ਕਰਦਾ ਵਾ ਜਿਹੜੀ ਲੈਣੀ ਹੋਏ।
ਜੀ।
ਬਾਜ਼ਾਰ ਗੁੱਡੀ ਨੂੰ ਹੱਥ ਨਹੀਂ ਲਾਉਣ ਦਿੰਦੇ।
ਸੋ ਬੜੇ ਪਿਆਰ ਦੇ ਨਾਲ ਲੋਹੜੀ ਦਾ ਤਿਉਹਾਰ ਮਨਾਓ। ਕਹਿੰਦੇ ਨੇ ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ। ਪਚਵੰਜਾ ਸਾਲ ਦੇ ਜਿਹੜੇ ਨੌਜਵਾਨ ਨੇ, ਉਹ ਵੀ ਕਿਤੇ ਨਾ ਕਿਤੇ ਅੱਜ ਚਾਵਾਂ ਦੇ ਨਾਲ ਲੋਹੜੀ ਦਾ ਤਿਉਹਾਰ ਮਨਾ ਰਹੇ ਨੇ। ਸੋ ਬਟਾਲੇ ਦੇ ਵਿੱਚ ਬੜੀ ਵਧੀਆ ਪਿਆਰ ਦੇ ਨਾਲ ਲੋਹੜੀ ਮਨਾਈ ਜਾਂਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।